ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੇਂ ਵਲੌਗ 'ਚ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਅੱਜ ਆਪਾਂ ਕਰਨ ਲੱਗੇ ਆਂਗੇ ਕੰਪਿਊਟਰ ਸੈਟਅਪ। ਵਾਹਵਾ ਚਿਰ ਦਾ ਖਲਿਆਰਾ ਜਿਹਾ ਪਿਆ ਸੀਗਾ ਤੇ ਹੁਣ ਸੈੱਟ ਕਰਕੇ ਚਲਾਵਾਂਗੇ। ਆਜੋ ਫਿਰ, ਚੱਲ ਕੱਢ ਫਿਰ।
ਕਿੱਥੇ ਪਿਆ?
ਅਲਮਾਰੀ 'ਚ ਆ।
ਇੱਧਰ।
ਹੂੰ। ਸਕਰੀਨ ਚੱਕ ਲਾ ਭੰਨਣਾ ਦੀ। ਤੇ ਉਹ ਕੀਬੋਰਡ ਤੇ ਉਹ ਚੱਕ ਲਾ ਮਾਊਸ।
ਇੱਧਰ ਨਹੀਂ ਕਰਨਾ। ਠੀਕ ਆ।
ਸਪੀਕਰ ਮਗਰੋਂ ਚੱਕ ਲਈ।
ਇੱਕ ਇੱਕ ਚੀਜ਼ ਕਰਕੇ ਕੱਢ ਲਓ।
ਤਾਰਾਂ ਚੱਕ ਲਾ ਤਾਰਾਂ।
ਤਾਰਾਂ ਕੋ ਸਾਹ ਆ ਪਿਆ ਇੱਧਰ।
ਤੇ ਉਹਦਾ ਥੱਲੜਾ CPU।
ਕੀ ਕੀ ਖਰਚਾ ਚੱਕਦੇ ਆ।
ਆਹ ਨਹੀਂ ਪਿਆ।
ਕਿੱਥੇ ਆ ਪਿਆ? ਆ ਵੀ ਲਿਆ ਥੱਲੇ ਧਰਨ ਵਾਸਤੇ। ਚੱਕ ਲੈ ਇਹਨੂੰ, ਆ ਮੈਨੂੰ ਫੜਾ ਦੇ। ਚੱਲ ਖੜ ਜਾ, ਇਹਨੂੰ ਭਰਨ ਦੇ।
ਜਾਂ ਮੈਂ
ਲਿਆ, ਚੱਕ ਲੈ। ਆਹ ਵੀ ਚੱਕ ਲੈ ਝੋਲਾ, ਝੋਲਾ ਕਿ ਮਗਰੋਂ ਲੈ ਜਾਏਗਾ? ਮਗਰੋਂ ਲੈ ਜੀ। ਚੱਲ
ਚੱਲ।
ਚੱਲ, ਬਾਹਰ ਖੋਲ। ਇੱਥੇ ਲਾਵਾਂਗੇ ਆਹ ਮੇਜ਼ ਤੇ, ਤੇ ਇੱਥੇ ਪਲੱਗ ਲੱਗਿਆ। ਪਹਿਲਾਂ ਉਹ ਧਰ, ਦੂਜਾ ਧਰਾਂਗੇ ਥੱਲੇ। CPU ਲਿਆ, ਫੜ ਜਾ। ਚੱਲ।
ਚੱਲ ਲਿਆ।
ਚੱਕ।
ਆ ਖੁੱਲੀ ਛੱਡ ਗਿਆ ਸੀ।
ਬੰਦ ਕਰ ਇਹਨੂੰ, ਵਾਲੇਗਾ ਚੂੰਗਾ।
ਆ ਤੂੰ ਕੱਢ।
ਲੈ ਮੈਂ ਸੈਟਅਪ ਕਰਦਾ। ਤਾਰਾਂ ਕਿਹੜੀਆਂ?
ਉਲਝਿਆ ਪਿਆ ਪੂਰਾ।
ਸੋਚਦਾ ਨਹੀਂ ਛੱਡੀ।
ਬੰਦ ਆ।
ਇਹ ਬਾਲੀਆਂ ਹੋਊਗਾ।
ਅੱਧੀ ਆ ਹੋਰ ਕਿਸੇ ਦੀ ਆ ਤਾਂ ਨਹੀਂ?
ਮੈਂ ਬਾਲੀ ਵੱਡੀ ਹੈ ਤਾਰ ਜੀ।
ਇਹ ਕਾਹਦੀ ਆ?
ਇਹ ਵੀ ਲੱਗੂ, ਖਰਚਾ ਦੱਸਦਾ ਤੈਨੂੰ। ਚਿੱਪੀ ਕਿੱਧਰ ਗਈ ਜਿਹੜੀ ਮੈਂ ਹੁਣ ਸਿੱਟੀ ਹੈ?
ਇੱਥੇ ਕਿਤੇ ਦੇਖ ਲਾ।
ਖੜ ਜਾ, ਖੜ ਜਾ। ਲੰਮਾ ਕਿੰਨਾ ਹੈਗਾ? ਇੱਥੇ ਜੇ ਚੇਪੀ ਲਾ ਦਈਏ।
ਕਿੱਥੇ ਆ ਚੇਪੀ?
ਖੜ ਜਾ। ਬਹੁਤਾ।
ਕਿੰਨੀ ਕੁ ਲਾਤੀ? ਬਹੁਤ ਆ।
ਪਲੱਗ ਇਹਦਾ ਕਿ ਵਿੱਚ ਹੀ ਹੋਊ?
ਦੇਖ ਲਾ।
ਹੈ ਨਹੀਂ ਵਿੱਚ ਤਾਂ।
ਕਿੱਥੇ ਆ ਪਲੱਗ?
ਖੜ ਜਾ ਪਹਿਲਾਂ। ਤਾਰ ਲਾ ਲਈ। ਆਹ ਉਹ ਬੜਾ।
ਕੀ?
ਆਹ ਤਾਰ ਜੀ ਬੜਾ।
ਆਹ ਵਾਲੀ?
ਰੁਕ ਜਾ, ਚੱਲ ਲੈ। ਟੂਰ ਮੈਂ ਟਾਈਟ ਕਰ ਦਿੰਨੇ ਆ, ਬਾਅਦ ਚ ਹੱਲਦਾ ਰਹਿੰਦਾ।
ਆਪਾਂ ਤਾਂ ਫਿਰ ਇੱਥੇ ਹੀ ਰੱਖਣਾ, ਆਪਾਂ ਹੁਣ ਨਹੀਂ ਸੱਟਦੇ ਕਿਤੇ।
ਕੇਰਾਂ ਚਲਾਉਣਾ ਔਖਾ ਹੋ ਜਾਂਦਾ ਹੈਗਾ ਕਈ ਵਾਰੀ। ਇੱਥੇ ਵੀ ਚੇਪੀ ਲਾਉਣੀ ਪਊ।
ਲਾ ਦੇ ਫਿਰ।
ਤਾਰਾਂ ਵਾਲੀਆਂ ਵੱਡੀਆਂ ਦੇ ਦਿੱਤੀਆਂ ਪਈਆਂ। ਮੁੱਕ ਗਈ ਚੇਪੀ ਲੈ।
ਚੇਪੀ ਵੀ ਮੁੱਕ ਗਈ, ਲੱਗ ਤਾਂ ਗਈ ਪੂਰੀ।
ਚੱਲ ਬਹੁਤ ਇੰਨੀ ਕੁ।
ਮੌਕੇ ਤੇ ਮੁੱਕੀ ਚੇਪੀ।
ਕੀ ਹੋ ਗਿਆ? ਐਵੇਂ ਕਹਿੰਦੇ।
ਚੇਪੀ ਮੁੱਕ ਗਈ।
ਕੀ ਮੁੱਕ ਗਈ?
ਕੁਛ ਨਹੀਂ ਹੋਇਆ।
ਚੇਪੀ।
ਕਿਹਦਾ ਆ ਗਿਆ? ਫੜਾਇਆ ਉਧਰ। ਮੰਮੀ, ਆ ਫੋਨ ਸੁਣੀ,
ਠੀਕ ਆ।
ਇਹਦਾ ਸੱਚ ਪਲੱਗ ਕਿੱਥੇ ਆ ਜਿਹੜਾ ਨਾਲ ਸੀਗਾ?
ਵੇਖੀ ਸੀ।
ਹੈ ਨਹੀਂ,
ਆਲੂ ਤਾਂ ਬੀਬੀ ਆਂਦੀ ਮੈਂ ਆਪੇ ਲੈ ਲਈ ਸੌਦਾ ਨੇ ਹੋਰ ਵੀ ਜਾਣਾ।
ਇੱਥੇ ਆਇਆ ਨਹੀਂ ਹਜੇ ਪਲੱਗ।
ਲਾ ਦਾਂਗੇ, ਖੜ ਜਾ ਮਗਰੋਂ, ਪਹਿਲਾਂ ਆਹ ਲਾ ਦੇ। ਮੈਂ ਕੀਬੋਰਡ ਇੱਥੇ ਰੱਖ, ਬਾਹਲੀ ਮਿੱਟੀ ਪਾਈ ਛੱਡੀ ਆ।
ਆ ਇੱਥੋਂ ਪਿਆ ਉਹ ਕੱਪੜਾ।
ਤੇ ਫਿਰ ਤੂੰ ਲੈ ਲਈ
ਇੱਥੇ ਰੱਖਿਆ ਜਾਊ ਹਨਾ।
ਹੂੰ।
100 ਦੇ ਲਿਆਂਦੀ ਕਿਰਾ।
ਆਹ ਕੀ ਲਿਖਿਆ ਗਿਆ ਕੰਧ ਤੇ?
ਇਹਦਾ ਉਹ ਲਿਖਿਆ ਪੰਜਾਬੀ ਲਿਖਣ ਵਾਸਤੇ,
ਠੀਕ ਆ। ਪਹਿਲਾਂ ਐਂ ਲਿਖਦਾ ਹੁੰਦਾ ਸੀ ਪੰਜਾਬੀ।
ਕਈ ਅੱਖਰਾਂ ਦਾ ਪਤਾ ਨਹੀਂ ਨਾ ਹੁੰਦਾ, ਉਹ ਦੇਖ ਕੇ ਲਿਖ ਲੈ।
ਠੀਕ ਆ।
ਹੁਣ ਲਾਵਾਂਗੇ ਮਾਊਸ। ਮਾਊਸ ਵੀ ਇੱਧਰ ਦੀ ਲੱਗੂ, ਆਹ ਇੱਧਰ ਦੀ, ਚਲ ਇੱਧਰ ਦੀ ਚੱਕ
ਆ ਇੱਧਰ ਨੂੰ ਕਰ ਦੇ।
ਕਿਰਾਂ ਇੱਥੇ ਰੱਖ ਦੇ, ਟੇਕਣਾ ਪੈਣਾ।
ਫੇਰ ਚਲਾਉਣਾ ਹੋਇਆ ਉਦੋਂ ਚੱਕ ਲਾਂਗੇ।
ਲੱਗ ਗਿਆ ਇਹਨੂੰ ਸਪੀਕਰ ਰਹਿ ਗਿਆ ਹੁਣ, ਲਾਉਣੇ ਆ ਕਿ ਨਹੀਂ?
ਇਹ ਤਾਂ ਲਾਉਣੇ ਹੀ ਪੈਣਗੇ, ਗਾਣੇ ਸੁਣਿਆ ਕਰਾਂਗੇ।
ਬਾਹਲੀਆਂ ਹੋਊਗਾ ਹਨਾ ਤਾਰਾਂ ਜਿਹੀਆਂ,
ਉਲਝਣ ਜੀ ਪੈ ਗਈ ਹਨਾ, ਗੁੰਝਲ ਜੀ।
ਚਲੋ ਇੱਥੇ ਹੀ ਇਕੱਠੀਆਂ ਕਰ ਦਿਆਂਗੇ। ਤਾਰਾਂ ਤਾਂ ਮੈਨੂੰ ਲੱਗ
ਹੁਣ ਕੀ ਰਹਿ ਗਿਆ?
ਪਲੱਗ ਰਹਿ ਗਿਆ। ਖੜ ਜਾ, ਮਾੜਾ ਸੈੱਟ ਜੇ ਕਰ ਦਈਏ ਤਾਰਾਂ ਤੂਰਾਂ ਇਹਨੂੰ।
ਇੱਥੇ ਰੱਖ ਦੇ ਤੇ ਕੀਬੋਰਡ ਰੱਖਿਆ ਜਾਊ ਇੱਥੇ।
ਇਹਦਾ ਅੱਖਾਂ ਹੀ ਆ ਬਣ ਗਈਆਂ।
ਅੱਖਾਂ ਹੀ ਆ ਇਹ।
ਆਹ ਰੱਖ ਦੇ ਕੀਬੋਰਡ ਦਾ ਗੱਤਾ ਆ।
ਪਲੱਗ ਲਿਆ ਅੱਗੇ ਫੜ ਕੇ।
ਚੱਲ।
ਮੰਮੀ, ਪਲੱਗ ਕਿੱਥੇ ਰੱਖਿਆ?
ਮੈਂ ਨਹੀਂ ਰੱਖਿਆ, ਤੁਸੀਂ ਰੱਖਿਆ ਲਾ ਕੇ ਦੇਖ ਲੈ ਕਿਤੇ।
ਡੱਬੇ ਤੇ ਨੇ।
ਆ ਵੇਡਾ ਤੇ ਦੇਖ ਤਾਂ।
ਹੈ ਨਹੀਂ ਉੱਥੇ ਤਾਂ। ਆ ਪਿਆ।
ਲੱਗਿਆ।
ਬੰਦ ਜੇ ਕੀਤਾ ਪਿਆ।
ਇਹ ਚੇਪੀਆਂ ਕਦੋਂ ਲਾਈਆਂ ਪਈਆਂ?
ਟੁੱਟਿਆ ਪਿਆ ਇਹਦਾ।
ਹੋਰ ਹੈ ਨੀ?
ਚਲਾ ਕੇ ਦੇਖ ਲੈਨੇ ਆ।
ਚੱਲ ਪਿਆ ਤਾਂ ਠੀਕ ਆ, ਨਹੀਂ ਤਾਂ ਦੁਕਾਨ ਤੋਂ ਨਵਾਂ ਲਿਆਵਾਂਗੇ। ਅਸੀਂ ਟੀਵੀ ਚੱਲੀ ਜਾਂਦਾ।
ਖੜ।
ਚੱਲ ਪਿਆ।
ਚੱਲ ਪਿਆ, ਚੱਲ ਪਿਆ, ਚੱਲ ਪਿਆ।
ਚਲੋ ਚੱਲ ਹੀ ਪਿਆ, ਨਹੀਂ ਤਾਂ ਦੁਕਾਨਾਂ ਤੇ ਧੱਕੇ ਖਾਣੇ ਪੈਣੇ।
ਡੱਬੇ ਰੱਖਿਆ ਅੱਗੇ ਕੋਈ ਤਾਂ ਰੱਖ। ਆਹ ਤਾਂ ਰੱਖਣ ਨੂੰ ਨਹੀਂ ਥਾਂ ਵਿੱਚ।
ਉਹ ਥੱਲੇ ਜਿਹੇ ਕਰਕੇ ਰੱਖ ਦੇ।
ਥੱਲੇ ਰੱਖ।
ਜਾਂ ਮਾੜਾ ਇੱਧਰ ਨੂੰ ਕਰਦੇ ਯਾਰ ਇਹ। ਬਸ ਬੜਾ।
ਹਾਂ, ਠੀਕ ਆ।
ਸਪੀਕਰ ਇਹ ਸਹੀ ਕਰਦੇ। ਅੱਖਾਂ ਹੀ ਲੱਗਦੀਆਂ ਜਮਾਂ ਇੱਥੋਂ ਦਾ ਦੇਖੀ।
ਬੱਲਾਂ ਦਿਖਾ ਦੇ ਯਾਰ, ਬੱਲਾਂ ਦਿਖਾ ਦਿੰਦੇ ਆ।
ਸੱਚ ਕੱਦੂ ਵੀ ਤੋੜਨੇ ਸੀ ਹਨਾ।
ਕੱਲ੍ਹ ਨੂੰ ਤੋੜਾਂਗੇ। ਇਹ ਕਾਹ ਲੱਗਿਆ, ਇਹ ਕਾਹ ਵੇ, ਆਹ ਤੋੜ ਲਿਆ, ਤੋੜ ਲਿਆ।
ਤੋੜ ਲਿਆ ਇਹ ਤਾਂ।
ਇੱਕ ਉੱਧਰ ਲੱਗਿਆ ਹੋਇਆ, ਉਹ ਹੋਰ ਹੀ ਹਿਸਾਬ ਦਾ
ਕਿਹੜਾ?
ਡੱਬ ਖੜਬਾ ਜਿਹਾ।
ਹੂੰ। ਚੱਲ ਪਿਆ ਬੱਲਾ ਤਾਂ, ਮਿਰਚਾਂ ਸੁੱਕ ਗਈਆਂ ਹੁਣ ਜੇ ਬੱਲਾ ਚੱਲੀਆਂ ਤਾਂ।
ਇੱਧਰ ਅੰਬ, ਅੰਬ ਇਹ ਕਿਹੜਾ ਹੋਣੇ ਆ, ਆਹ ਖਜੂਰਾਂ ਦਾ।
ਹੂੰ। ਕਿੱਡਾ ਹੋ ਗਿਆ ਇਹ ਤਾਂ, ਚੱਲ ਬਹੁਤ।
ਤੇ ਆਹ ਲਾਈ ਆ, ਕੀ ਹੁੰਦੇ ਆ ਇਹ, ਪਰਨ, ਪਰਨਾਂ ਦੀ ਵੱਲ
ਉਹ ਗੰਨਾ।
ਇਹ ਗੰਨਾ। ਚਲੋ ਠੀਕ ਆ ਜੀ, ਹੁਣ ਵੀਡੀਓ ਬੰਦ ਕਰਦੇ ਆ। ਤੇ ਜੇ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।